ਮੈਂ ਤੁਹਾਨੂੰ ਅੱਜ ਇਹ ਗੱਲ ਕਹਿ ਰਿਹਾ, ਮੈਂ ਗੁਟਕਾ ਸਾਹਿਬ ਕਰਕੇ ਇਹ ਗੱਲ ਕਹਿ ਰਿਹਾ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਕਿ ਮੈਂ ਚਾਰ ਹਫ਼ਤਿਆਂ ਦੇ ਅੰਦਰ ਚਿੱਟਾ ਖਤਮ ਕਰ ਦੂੰਗਾ।
ਮੈਂ ਮਨਜੀਤ ਕੌਰ, ਬੈਲਟ ਨੰਬਰ ਦੋ ਸੌ ਪਚਾਨਵੇਂ, ਅੰਮ੍ਰਿਤਸਰ ਸਿਟੀ ਵਿੱਚ ਤਾਇਨਾਤ ਹਾਂ। ਮੈਂ ਤਰਨਤਾਰਨ ਸਿਟੀ ਤੋਂ ਬਿਲੋਂਗ ਕਰਦੀ ਹਾਂ।
ਮੇਰਾ ਨਾਮ ਰਜਤ ਸਾਹਿਲ ਹੈ, ਮੈਂ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹਾਂ।
ਮੈਂ ਜੁਲਾਈ ਦੋ ਹਜ਼ਾਰ ਤੇਈ ਵਿੱਚ ਐਗਜ਼ਾਮ ਦਿੱਤਾ ਸੀ, ਜਿਹਦੀ ਸਾਨੂੰ ਜੁਆਇਨਿੰਗ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਦਿੱਤੀ ਗਈ ਹੈ।
ਮੇਰੇ ਪਿਤਾ ਜੀ ਪੰਜਾਬ ਪੁਲਿਸ 'ਚ ਨੌਕਰੀ ਕਰਦੇ ਸੀ, ਜਿਨ੍ਹਾਂ ਦੀ ਮੌਤ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸੜਕ ਹਾਦਸੇ 'ਚ ਹੋ ਗਈ ਤੇ ਉਸ ਤੋਂ ਬਾਅਦ ਮੈਂ ਨੌਕਰੀ ਲਈ ਅਪਲਾਈ ਕੀਤਾ।
ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਬੱਚਿਆਂ ਨੂੰ ਹਰ ਸਾਲ ਇੱਦਾਂ ਨੋਟੀਫਿਕੇਸ਼ਨ ਕੱਢ ਕੇ ਸਾਡਾ ਹੌਸਲਾ ਅਫਜ਼ਾਈ ਕੀਤੀ ਹੋਈ ਹੈ।
ਭਗਵੰਤ ਮਾਨ ਦੀ ਸਰਕਾਰ ਦੇ ਆਉਣ ਕਰਕੇ ਮੈਨੂੰ ਜਲਦੀ ਨੌਕਰੀ ਮਿਲੀ, ਜਿਸ ਕਰਕੇ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ।
ਪਹਿਲਾਂ ਕੀ ਹੁੰਦਾ ਸੀ, ਸਰਕਾਰ ਕੀ ਕਰਦੀ ਸੀ, ਆਖਰੀ ਸਾਲ ਕਹਿ ਦਿੰਦੀ ਸੀ। ਉਹ ਜਿਹੜੇ ਮੁੰਡੇ ਕੁੜੀਆਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਜੇ ਪਹਿਲਾਂ ਦੱਸ ਦਿੰਦੇ ਤਿਆਰੀ ਕਰ ਲੈਂਦੇ, ਤਿੰਨ ਸਾਲ ਲੰਘ ਗਏ, ਓਵਰੇਜ ਵੀ ਹੋ ਗਏ ਇਸ ਦੌਰਾਨ। ਤਾਂ ਅਸੀਂ ਕਿਹਾ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਦਸੰਬਰ ਤੱਕ ਅਠਾਰਾਂ ਸੌ ਪੁਲਿਸ ਮੁਲਾਜ਼ਮ, ਕਾਂਸਟੇਬਲ, ਤਿੰਨ ਸੌ ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ।
ਸੱਤ ਤੋਂ ਲੈ ਕੇ ਸਤਾਰਾਂ ਤੱਕ ਐਸੀ ਸਰਕਾਰ ਆਈ ਕਿ ਉਸ ਵਕਤ ਨਸ਼ਿਆਂ ਦਾ ਹੜ੍ਹ ਵਗਿਆ ਉਰੇ ਪੰਜਾਬ ਦੇ ਵਿੱਚ, ਔਰ ਇਹ ਚਿੱਟਾ ਨਾਮ ਦਾ ਇਹ ਜਿਹੜਾ ਡਰੱਗ ਹੈ ਇਹ ਪੰਜਾਬ ਦੇ ਵਿੱਚ ਇੰਟਰੋਡਿਊਸ ਹੋਇਆ। ਅਫਸੋਸ, ਉਹਨਾਂ ਨੇ ਚਾਰ ਹਫ਼ਤਿਆਂ 'ਚ ਚਿੱਟਾ ਕੀ ਖਤਮ ਕਰਨਾ ਸੀ, ਉਹ ਕੁੱਲ ਚਾਰ ਹਫ਼ਤਿਆਂ ਲਈ ਕਦੇ ਸੀਸ ਮਹਿਲ ਚੋਂ ਵੀ ਬਾਹਰ ਨਹੀਂ ਨਿਕਲੇ, ਜਿਹੜਾ ਉਹਨਾਂ ਨੇ ਸੀਸਮਾ ਫਾਰਮ ਹਾਊਸ ਬਣਾਇਆ ਹੋਇਆ ਸੀ। ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਧੰਨਵਾਦ, ਤੁਸੀਂ ਅੱਜ ਜ਼ਿਲ੍ਹਾ ਬਰਨਾਲਾ ਵਿਖੇ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਪੰਜਾਬ ਦੇ ਸਾਰੇ ਤਿੰਨ ਕਰੋੜ ਪੰਜਾਬੀਆਂ ਦੇ ਨਾਲ ਕਿ ਜਦੋਂ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤਾਂ ਅਸੀਂ ਜਿਹੜਾ ਇਹ ਨਸ਼ੇ ਦਾ ਹੜ੍ਹ ਹੈ ਜੋ ਪੰਜਾਬ ਦੇ ਵਿੱਚ ਵਗ ਰਿਹਾ, ਇਹਨੂੰ ਰੋਕਾਂਗੇ, ਇਹਨੂੰ ਨਸਤੋ ਨਾਬੂਦ ਕਰਾਂਗੇ, ਇਹਨੂੰ ਖਤਮ ਕਰਾਂਗੇ। ਮੈਨੂੰ ਉਰੋਂ ਦੱਸਦੇ ਹੋਏ ਬੜਾ ਇੱਕ ਦੁੱਖ ਵੀ ਹੁੰਦਾ ਹੈ ਕਿ ਸੰਨ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਉਰੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਰਹੀ ਪੰਜਾਬ ਦੇ ਅੰਦਰ। ਉਸ ਵਕਤ ਉਸ ਤੋਂ ਪਹਿਲਾਂ ਕਿਸੇ ਨੂੰ ਨਹੀਂ ਸੀ ਪਤਾ ਸਿੰਥੈਟਿਕ ਡਰੱਗ ਨਾਮ ਦੀ ਚੀਜ਼ ਕੀ ਹੁੰਦੀ ਹੈ। ਸੱਤ ਤੋਂ ਲੈ ਕੇ ਸਤਾਰਾਂ ਤੱਕ ਐਸੀ ਸਰਕਾਰ ਆਈ ਕਿ ਉਸ ਵਕਤ ਨਸ਼ਿਆਂ ਦਾ ਹੜ੍ਹ ਵਗਿਆ ਉਰੇ ਪੰਜਾਬ ਦੇ ਵਿੱਚ, ਔਰ ਇਹ ਚਿੱਟਾ ਨਾਮ ਦਾ ਇਹ ਜਿਹੜਾ ਡਰੱਗ ਹੈ ਇਹ ਪੰਜਾਬ ਦੇ ਵਿੱਚ ਇੰਟਰੋਡਿਊਸ ਹੋਇਆ ਔਰ ਇਹਦੀ ਧੜਾ ਧੜ ਬਹੁਤ ਵੱਡੇ ਲੈਵਲ ਦੇ ਉੱਤੇ ਸੇਲ ਹੋਈ। ਘਰ ਘਰ ਤੱਕ ਚਿੱਟਾ ਪਹੁੰਚਾਉਣ ਦੀ ਇਹ ਜ਼ਿੰਮੇਵਾਰੀ ਜਾਣੀ ਕਿ ਜਾਣੀ ਕਿ ਇਹ ਇਹਨਾਂ ਦੀ ਸਰਕਾਰ ਦੇ ਵਿੱਚ ਲੋਕਾਂ ਨੇ ਲਿੱਤੀ। ਫਿਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਗੌਰਮੈਂਟ ਆ ਗਈ। ਉਹਨਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਪਵਿੱਤਰ ਗੁਟਕਾ ਸਾਹਿਬ ਹੱਥ 'ਚ ਫੜ ਕੇ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਅਸੀਂ ਚਾਰ ਮਹੀਨੇ 'ਚ ਚਿੱਟਾ ਖਤਮ ਕਰਾਂਗੇ। ਮੈਂ ਤੁਹਾਨੂੰ ਅੱਜ ਇਹ ਗੱਲ ਕਹਿ ਰਿਹਾ, ਮੈਂ ਗੁਟਕਾ ਸਾਹਿਬ ਕਰਕੇ ਇਹ ਗੱਲ ਕਹਿ ਰਿਹਾ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਕਿ ਮੈਂ ਚਾਰ ਹਫ਼ਤਿਆਂ ਦੇ ਅੰਦਰ ਚਿੱਟਾ ਖਤਮ ਕਰ ਦੂੰਗਾ। ਪਰ ਅਫਸੋਸ, ਉਹਨਾਂ ਨੇ ਚਾਰ ਹਫ਼ਤਿਆਂ 'ਚ ਚਿੱਟਾ ਕੀ ਖਤਮ ਕਰਨਾ ਸੀ, ਉਹ ਕੁੱਲ ਚਾਰ ਹਫ਼ਤਿਆਂ ਲਈ ਕਦੇ ਸੀਸ ਮਹਿਲ ਚੋਂ ਵੀ ਬਾਹਰ ਨਹੀਂ ਨਿਕਲੇ, ਜਿਹੜਾ ਉਹਨਾਂ ਨੇ ਸੀਸਮਾ ਫਾਰਮ ਹਾਊਸ ਬਣਾਇਆ ਹੋਇਆ ਸੀ। ਸੋ ਪੰਜਾਬ ਦੀ ਜਨਤਾ ਨੇ ਤੰਗ ਹੋ ਕੇ, ਪਰੇਸ਼ਾਨ ਹੋ ਕੇ ਫਿਰ ਜਦੋਂ ਇੱਕ ਆਸ ਦੇਖੀ, ਇੱਕ ਹਨੇਰੀ ਇਸ ਕੋਠੜੀ ਦੇ ਵਿੱਚ ਇੱਕ ਕਿਰਨ ਦੇਖੀ ਜੋ ਕਿ ਆਮ ਆਦਮੀ ਪਾਰਟੀ ਦੀ ਕਿਰਨ ਸੀ, ਤਾਂ ਲੋਕਾਂ ਨੇ, ਪੰਜਾਬ ਦੇ ਤਿੰਨ ਕਰੋੜ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ, ਵੋਟਾਂ ਪਾ ਕੇ ਸਰਕਾਰ ਬਣਾਈ। ਤਿੰਨ ਸਾਲ ਹੋ ਗਏ ਸਾਨੂੰ ਇਸ ਨਸ਼ੇ ਦੇ ਵਿਰੁੱਧ ਕਾਰਵਾਈਆਂ ਕਰਦਿਆਂ ਨੂੰ। ਉਸ ਦੇ ਵਿੱਚ ਹੁਣ ਆ ਕੇ ਇਹਨੂੰ ਅੰਜਾਮ, ਅਮਲੀ ਜਾਮਾ ਦੇਣ ਦਾ ਇੱਕ ਫਾਈਨਲਾਈਜ਼ ਟਾਈਮ ਆ ਗਿਆ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਦਾ ਇਸ ਸਮੇਂ ਇੱਕ ਸਭ ਤੋਂ ਵੱਡਾ ਪ੍ਰੋਗਰਾਮ ਚੱਲ ਰਿਹਾ ਪੰਜਾਬ ਦੇ ਅੰਦਰ, ਯੁੱਧ ਨਸ਼ਿਆਂ ਵਿਰੁੱਧ, ਔਰ ਇਹਦੇ ਤਹਿਤ ਅੱਜ ਅਸੀਂ ਉਰੇ ਡਿਸਟ੍ਰਿਕਟ ਬਰਨਾਲਾ ਵਿਖੇ ਮੈਂ ਪਹੁੰਚੇ ਹਾਂ। ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ member of legislative assembly M L A Labh Singh Ugoki ji ਬੈਠੇ ਨੇ, ਹਰਿੰਦਰ ਸਿੰਘ ਧਾਲੀਵਾਲ ਜੀ ਹਲਕਾ ਇੰਚਾਰਜ ਬੈਠੇ ਨੇ, ਹਰਮਨ ਸਿੰਘ ਜੀ ਪੰਡੋਰੀ ਤੇ ਰਾਮ ਤੀਰਥ ਜੀ ਚੇਅਰਮੈਨ ਸਾਹਿਬ, ਤੇ ਮੇਰੇ ਨਾਲ ਅੱਜ ਉਰੇ ਪ੍ਰਸ਼ਾਸਨ ਦੇ ਤੌਰ ਤੇ ਡੀਸੀ ਸਾਹਿਬ ਟੀ ਬੈਨਤ ਜੀ ਬੈਠੇ ਨੇ ਤੇ ਐਸਐਸਪੀ ਸਰਫਰਾਜ਼ ਆਲਮ ਜੀ ਬੈਠੇ ਨੇ, ਤੇ ਸਾਰਾ ਸਾਡਾ ਐਡਮਿਨਿਸਟ੍ਰੇਸ਼ਨ ਸਾਈਡ ਤੋਂ ਟੋਟਲ ਸਟਾਫ, ਤੇ ਜਿਹਦੇ ਵਿੱਚ ਸਾਡਾ ਪੁਲਿਸ ਪ੍ਰਸ਼ਾਸਨ, ਵਧੀਕ ਡਿਪਟੀ ਕਮਿਸ਼ਨਰ, ਉਪ ਮੰਡਲ ਮੈਜਿਸਟ੍ਰੇਟ ਤੇ ਸਿਵਲ ਸਰਜਨ, ਜ਼ਿਲ੍ਹਾ ਸਿੱਖਿਆ ਅਫਸਰ, ਜ਼ਿਲ੍ਹਾ ਲੋਕ ਸੰਪਰਕ ਅਫਸਰ, ਜ਼ਿਲ੍ਹਾ ਖੇਡ ਅਫਸਰ, ਜ਼ਿਲ੍ਹਾ ਮੰਡੀ ਅਫਸਰ, ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ, ਜ਼ਿਲ੍ਹਾ ਡਰੱਗ ਇੰਸਪੈਕਟਰ, ਜ਼ਿਲ੍ਹੇ ਦੇ ਰੁਜ਼ਗਾਰ ਅਫਸਰ, ਜ਼ਿਲ੍ਹਾ ਅਟਾਰਨੀ ਬਰਨਾਲਾ, ਮੁੱਖ ਖੇਤੀਬਾੜੀ ਅਫਸਰ, ਡਿਪਟੀ ਡਾਇਰੈਕਟਰ ਫੈਕਟਰੀ, ਸਹਾਇਕ ਕਮਿਸ਼ਨਰ ਆਬਕਾਰੀ, ਕਾਰਜ ਸਾਧਕ ਅਫਸਰ ਨਗਰ ਕੌਂਸਲ ਬਰਨਾਲਾ, ਤਪਾ, ਭਦੌੜ, ਧਨੌਲਾ ਨਗਰ ਪੰਚਾਇਤਾਂ ਹੰਡਾਇਆ, ਵਨ ਰੇਂਜ ਅਫਸਰ ਤੇ ਜ਼ਿਲ੍ਹਾ ਕਿਰਤ ਤੇ ਸਲਾਹ ਅਫਸਰ, ਸਹਾਇਕ ਡਾਇਰੈਕਟਰ ਨਹਿਰੀ, ਸਹਾਇਕ ਡਾਇਰੈਕਟਰ ਯੋਗ ਸੇਵਾਵਾਂ, ਸਕੱਤਰ ਰੈੱਡ ਕਰਾਸ, ਸਹਾਇਕ ਡਾਇਰੈਕਟਰ ਜਿਹੜੇ ਸਾਡੇ ਆਰ ਆਰ ਸੇਤੀ ਦੇ ਐਨੇ ਡਿਪਾਰਟਮੈਂਟਾਂ ਦੇ ਅੱਜ ਸਾਰੇ ਡਿਪਾਰਟਮੈਂਟਾਂ ਦੇ ਅੱਜ ਜਿਹੜੇ ਸਾਡੇ ਅਫਸਰ ਸਾਹਿਬਾਨ ਅੱਜ ਦੀ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ। ਔਰ ਮੈਂ ਤੁਹਾਨੂੰ ਕੁਝ ਆંકੜੇ ਦੱਸਣੇ ਚਾਹੁੰਦਾ ਜੋ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੁਣ ਤੱਕ ਯੁੱਧ ਨਸ਼ਿਆਂ ਵਿਰੁੱਧ ਜੋ ਸਾਡੀ ਇਹ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਜੋ ਜ਼ਿਲ੍ਹਾ ਬਰਨਾਲਾ ਦੇ ਵਿੱਚ ਸਾਡੇ ਪੁਲਿਸ ਪ੍ਰਸ਼ਾਸਨ ਨੇ ਤੇ ਸਾਡੇ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਨੇ ਜੋ ਬੜਾ ਕਾਬਲੇ ਤਾਰੀਫ ਕੰਮ ਕੀਤਾ, ਉਹਦੇ ਵਿੱਚ ਜਿਹੜੀਆਂ ਹੈਲਥ ਡਿਪਾਰਟਮੈਂਟ ਦੇ ਵੱਲੋਂ ਟੋਟਲ ਇੰਸਪੈਕਸ਼ਨਾਂ ਜਿਹੜੀਆਂ ਹੁਣ ਤੱਕ ਹੋਈਆਂ ਉਹ ਤਿੰਨ ਸੌ ਇਕਾਨਵੇਂ ਤਿੰਨ ਸੌ ਇਕਾਨਵੇਂ ਇੰਸਪੈਕਸ਼ਨਾਂ ਹੁਣ ਤੱਕ ਟੋਟਲ ਕੀਤੀਆਂ ਇਹਨਾਂ ਨੇ ਤੇ ਛੱਤੀ ਫਰਮਾਂ ਦੇ ਵਿੱਚ ਛੱਤੀ ਉਹਨਾਂ ਚੋਂ ਤਿੰਨ ਸੌ ਇਕਾਨਵੇਂ ਚੋਂ ਛੱਤੀ ਟੋਟਲ ਛੇ ਸੌ ਨੇ, ਛੇ ਸੌ ਚੋਂ ਤਿੰਨ ਸੌ ਇਕਾਨਵੇਂ ਦੀ ਯਾਨੀ ਕਿ ਲਗਭਗ ਚਾਰ ਸੌ ਦੀ ਚੈਕਿੰਗ ਹੋਈ ਹੈ, ਦੋ ਸੌ ਦੀ ਚੈਕਿੰਗ ਚੱਲ ਰਹੀ ਹੈ ਅੱਗੇ। ਛੱਤੀ ਉਹਦੇ ਚੋਂ ਆਹੀ ਜਿਹੀਆਂ ਫਰਮਾਂ ਪਾਈਆਂ ਗਈਆਂ ਜਿਹਦੇ ਵਿੱਚ ਕੋਈ ਘਾਟ ਪਾਈ ਗਈ, ਊਣਤਾਈ ਪਾਈ ਗਈ ਤੇ ਉਹਨਾਂ ਛੱਤੀਆਂ ਫਰਮਾਂ ਤੇ ਬਣਦਾ ਐਕਸ਼ਨ ਲਿੱਤਾ ਗਿਆ, ਜਿਨ੍ਹਾਂ ਚੋਂ ਤਿੰਨ ਫਰਮਾਂ ਆਹੀ ਜਿਹੀਆਂ ਸੀ ਜਿਹੜੀਆਂ ਟੋਟਲ ਸੀਲ ਕਰ ਦਿੱਤੀਆਂ ਗਈਆਂ ਨੇ ਤੇ ਇਹਨਾਂ ਤੋਂ ਇੱਕ ਕਰੋੜ ਰੁਪਏ ਦੀ ਇੱਕ ਕਰੋੜ ਰੁਪਏ ਦੀ ਜਾਣੀ ਕਿ ਡਰੱਗ ਮਨੀ ਹੈ ਜਿਹੜੀ ਡਰੱਗਸ ਹੈ ਜਿਹੜਾ ਉਹ ਪਾਇਆ ਗਿਆ। ਤੇ ਦੋ ਫਰਮਾਂ ਆਹੀ ਜਿਹੀਆਂ ਨੇ ਜਿਨ੍ਹਾਂ ਦੇ ਇਲੀਗਲ ਸੇਲ ਕਰਦੀਆਂ ਸੀ ਮੈਡੀਸਨ ਦੀਆਂ, ਉਹਨਾਂ ਦੇ ਲਾਇਸੈਂਸ ਕੈਂਸਲ ਕੀਤੇ ਗਏ ਨੇ ਤੇ ਗਿਆਰਾਂ ਫਰਮਾਂ ਨੂੰ ਕਿਸੇ ਕਾਰਨਵਸ਼ ਜਿਹੜੇ ਊਣਤਾਈ ਪਾਈ ਗਈ ਉਹਨਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤੇ ਗਏ ਨੇ। ਸਾਡੇ ਉਰੇ ਸਿਵਲ ਪ੍ਰਸ਼ਾਸਨ ਵੱਲੋਂ ਜਿਹੜਾ ਸਿਵਲ ਸਰਜਨ ਡਿਪਾਰਟਮੈਂਟ ਵੱਲੋਂ ਜਿਹੜਾ ਸਾਡਾ ਹੈਲਥ ਡਿਪਾਰਟਮੈਂਟ ਹੈ ਉਹਦੇ ਵੱਲੋਂ ਉਰੇ ਟੋਟਲ ਬਾਰਾਂ ਓਟ ਸੈਂਟਰ ਚੱਲਦੇ ਨੇ ਤੇ ਇੱਕ ਡੀ ਐਡਿਕਸ਼ਨ ਸੈਂਟਰ ਚੱਲਦਾ ਤੇ ਇੱਕ ਰੀਹੈਬਿਲਿਟੇਸ਼ਨ ਚੱਲਦਾ। ਤੇ ਇਹਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਇਹਨਾਂ ਰੀਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ, ਇਹਨਾਂ ਓਟ ਕਲੀਨਿਕਾਂ ਦੇ ਵਿੱਚ ਸਾਡੇ ਕੋਲ ਬੱਚੇ ਆ ਜਿਹੜੇ ਜਿਹੜੇ ਡਰੱਗ ਦੇ ਉੱਤੇ ਲੱਗ ਚੁੱਕੇ ਨੇ, ਭੋਲੇ ਭਾਲੇ ਵਿਚਾਰੇ ਬੱਚੇ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਆ, ਜਿਹੜੇ ਪੇਸ਼ੈਂਟ ਬਣ ਚੁੱਕੇ ਨੇ। ਅਸੀਂ ਉਹ ਪੇਸ਼ੈਂਟਾਂ ਨੂੰ ਓਟ ਕਲੀਨਿਕਾਂ ਦੇ ਵਿੱਚ, ਰੀਹੈਬ ਸੈਂਟਰਾਂ ਦੇ ਵਿੱਚ ਲਿਆ ਕੇ ਉਹਨਾਂ ਦਾ ਪ੍ਰੋਪਰ ਟਰੀਟ ਕਰਨਾ, ਉਹਨਾਂ ਨੂੰ ਬੈੱਡ ਪ੍ਰੋਵਾਈਡ ਕਰਾਉਣਾ, ਦਵਾਈ ਪ੍ਰੋਵਾਈਡ ਕਰਾਉਣੀ, ਉਹਨਾਂ ਦੀ ਕਾਉਂਸਲਿੰਗ ਕਰਨੀ, ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ, ਸਾਡੇ ਕੋਲ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਉਰੇ ਕੀਤੇ ਹੋਏ ਨੇ। ਪਰ ਹਾਂ, ਇਸੇ ਦੇ ਨਾਲ ਨਾਲ ਚੱਲਦੇ ਹੋਏ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੇ ਬੱਚੇ ਤਾਂ ਇਸ ਦਲਦਲ 'ਚ ਫਸ ਗਏ, ਫਸਾਤਾ ਬੱਚਿਆਂ ਨੂੰ, ਉਹ ਨਸ਼ੇ ਦੇ ਆਦੀ ਹੋ ਗਏ, ਉਹਨਾਂ ਨੂੰ ਅਸੀਂ ਬਚਾਵਾਂਗੇ, ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਵਾਂਗੇ। ਪਰ ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਖਰਾਬ ਕੀਤਾ, ਜਿਹੜੇ ਡਰੱਗ ਪੈਡਲਰਸ ਨੇ, ਜਿਹੜੇ ਨਸ਼ੇ ਦਾ ਧੰਦਾ ਕਰਦੇ ਨੇ, ਜਿਹੜੇ ਹੋਰ ਬੱਚਿਆਂ ਨੂੰ ਇਸ ਦਲਦਲ 'ਚ ਧਕੇਲਣਾ ਚਾਹੁੰਦੇ ਨੇ, ਉਹਨਾਂ ਨੂੰ ਮੈਂ ਉਰੋਂ ਸਖਤ ਚੇਤਾਵਨੀ ਦੇਣੀ ਚਾਹੁੰਦਾ, ਔਰ ਇਹ ਵਾਰਨਿੰਗ ਨਹੀਂ, ਇਹ ਚੇਤਾਵਨੀ ਐਸੀ ਹੈ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ। ਨਹੀਂ ਉਹ ਦਿਨ ਦੂਰ ਨਹੀਂ ਜਦੋਂ ਅੱਖਾਂ 'ਚ ਘਸੁੰਨ ਦੇ ਦੇ ਕੇ ਤੁਸੀਂ ਰੋਵੋਗੇ ਔਰ ਪਛਤਾਓਗੇ ਕਿ ਕਾਸ਼ ਕਿਤੇ ਅਸੀਂ ਸਰਕਾਰ ਦੀ ਇਹ ਗੱਲ ਮੰਨ ਲਈ ਹੁੰਦੀ ਤਾਂ ਸਾਡਾ ਐਡਾ ਵੱਡਾ ਨੁਕਸਾਨ ਨਾ ਹੁੰਦਾ। ਕਿਉਂਕਿ ਪੰਜਾਬ ਦੇ ਵਿੱਚੋਂ ਹੁਣ ਡਰੱਗ ਪੈਡਲਰਸ ਦੀ, ਨਸ਼ਾ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ, ਉਹਨਾਂ ਦੀ ਉਰੇ ਕੋਈ ਜਗ੍ਹਾ ਨਹੀਂ। ਸੋ ਇਸ ਕਰਕੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਪੰਜਾਬ ਛੱਡ ਦਿਓ। ਇਸ ਦੇ ਨਾਲ ਨਾਲ ਪੁਲਿਸ ਨੇ ਜਿਹੜੇ ਟੋਟਲ ਅਰੈਸਟ ਕੀਤੇ ਨੇ ਬੰਦੇ, ਦੋ ਸੌ ਸਤੱਤਰ ਬੰਦੇ ਇਹਦੇ 'ਚ ਅਰੈਸਟ ਕੀਤੇ ਨੇ। ਜਿਹੜੀ ਉਰੋਂ ਰਿਕਵਰੀ ਪਾਈ ਗਈ ਹੈ ਪੋਪੀ ਹਸਕ ਦੀ ਅਠਾਰਾਂ ਕਿਲੋ ਤੇ ਜਿਹੜੀ ਟੈਬਲੇਟ ਹੈ ਦਵਾ ਗੋਲੀਆਂ ਨੇ ਪਚੱਤਰ ਸੌ ਦੇ ਕਰੀਬ ਗੋਲੀਆਂ ਜਾਣੀ ਕਿ ਉਰੋਂ ਬਰਾਮਦ ਕੀਤੀਆਂ। ਇੱਕ ਮਕਾਨ ਜਿਹੜਾ ਕਿ ਡਰੱਗ ਪੈਡਲਰ ਦਾ, ਜਿਹੜਾ ਬੱਚਿਆਂ ਦੀ ਖੂਨ ਦੀ ਜਿਹੜਾ ਖੂਨ ਦੇ ਨਾਲ ਲਿਖਿਆ ਹੋਈਆਂ ਰਜਿਸਟਰੀਆਂ ਜਿਹੜੀਆਂ ਇਹਨਾਂ ਨੇ ਇਲੀਗਲ ਇਨਕਰੋਚਮੈਂਟਸ ਕਰਕੇ ਸ਼ਾਮਲਾਟ ਜ਼ਮੀਨਾਂ ਤੇ ਬਿਨਾਂ ਨਕਸ਼ੇ ਪਾਸ ਕਰਾਏ ਜਿਹੜੇ ਇਹ ਮਕਾਨ ਬਣਾਏ ਹੋਏ ਨੇ, ਅਸੀਂ ਉਹਨਾਂ ਨੂੰ ਪੂਰਾ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਨੂੰ ਪਾਲਣ ਕਰਦੇ ਹੋਏ ਉਹਨਾਂ ਨੂੰ ਨੋਟਿਸ ਸਰਵ ਕਰਕੇ ਅਸੀਂ ਫਿਰ ਉਹਨਾਂ ਦੀ ਡਿਮੋਲਿਸ਼ਿੰਗ ਕਰਨੀ ਨੂੰ ਜਾਂਦੇ ਹਾਂ, ਜਿਹਦੇ ਵਿੱਚ ਇੱਕ ਡਿਮੋਲਿਸ਼ਿੰਗ ਹੋਈ ਆ ਉਰੇ। ਟੋਟਲ ਜਿਹੜੀਆਂ ਸਾਡੀਆਂ ਅਸੀਂ ਹੁਣ ਗ੍ਰਾਮ ਪੰਚਾਇਤਾਂ ਨੇ ਡਿਸਟ੍ਰਿਕਟ ਦੇ ਅੰਦਰ ਇੱਕ ਸੌ ਪਚੱਤਰ ਗ੍ਰਾਮ ਪੰਚਾਇਤਾਂ ਨੇ, ਅਸੀਂ ਗ੍ਰਾਮ ਪੰਚਾਇਤਾਂ ਵੱਲੋਂ ਮੈਨੂੰ ਦੱਸਦੇ ਹੋਏ ਬੜੀ ਇਸ ਗੱਲ ਦੀ ਤਸੱਲੀ ਹੋ ਰਹੀ ਹੈ ਕਿ ਇੱਕ ਸੌ ਪਚੱਤਰ ਦੀਆਂ ਇੱਕ ਸੌ ਪਚੱਤਰ ਗ੍ਰਾਮ ਪੰਚਾਇਤਾਂ ਜ਼ਿਲ੍ਹਾ ਬਰਨਾਲੇ ਦੀਆਂ, ਉਹਨਾਂ ਨੇ ਮਤਾ ਪਾਤਾ ਕਿ ਸਾਡਾ ਸਾਡੇ ਪਿੰਡ ਦੇ ਵਿੱਚ ਕੋਈ ਵੀ ਉਰੇ ਨਸ਼ਾ ਵੇਚਣ ਵਾਲਾ ਆ ਨਹੀਂ ਸਕਦਾ। ਜੇ ਸਾਡੇ ਪਿੰਡ ਚੋਂ ਕੋਈ ਨਸ਼ਾ ਕਰਦਾ ਪਾਇਆ ਜਾਂਦਾ ਤੇ ਪੁਲਿਸ ਉਹਨੂੰ ਅਰੈਸਟ ਕਰਦੀ ਹੈ ਜਾਂ ਉਹਨੂੰ ਉਹਦੇ ਤੇ ਬਣਦੀ ਕਾਰਵਾਈ ਹੁੰਦੀ ਹੈ, ਤਾਂ ਪਿੰਡ ਚੋਂ ਕੋਈ ਵੀ ਬੰਦਾ ਉਹਦੀ ਜ਼ਿੰਮੇਵਾਰੀ ਲੈ ਕੇ ਉਹਦੀ ਜ਼ਮਾਨਤ ਕਰਾਉਣ ਨਹੀਂ ਜਾਊਗਾ, ਉਹਨੂੰ ਛਡਾਉਣ ਨਹੀਂ ਜਾਊਗਾ। ਸੋ ਮੈਂ ਉਹਨਾਂ ਇੱਕ ਸੌ ਪਚੱਤਰ ਪਿੰਡ ਜਿਨ੍ਹਾਂ ਨੇ ਇਹ ਐਡੀ ਵੱਡੀ ਅਗਵਾਈ ਕੀਤੀ ਹੈ, ਅੱਗੇ ਹੋ ਕੇ ਕੰਮ ਕੀਤਾ, ਮੈਂ ਉਹਨਾਂ ਦਾ ਵੀ ਉਰੇ ਸਰਪੰਚਾਂ ਦਾ, ਪੰਚਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਇਸ ਦੇ ਨਾਲ ਨਾਲ ਉਰੇ ਸਾਡੇ ਪ੍ਰੋਗਰਾਮ ਜਿਹੜੇ ਬੱਚਿਆਂ ਨੂੰ ਸਮਝਾਉਣ ਦੇ ਲਈ ਬਹੁਤ ਚੰਗੇ ਕੰਮ ਕੀਤੇ ਜਾ ਰਹੇ ਨੇ, ਜਿਹਦੇ ਚ ਸਰਹੰਦ ਦੀ ਦੀਵਾਰ ਇੱਕ ਲਾਈਟ ਸ਼ੋਅ ਆਰਗੇਨਾਈਜ਼ ਕੀਤਾ ਗਿਆ, ਜਿਹੜਾ ਚਾਰ ਹਜ਼ਾਰ ਬੱਚਿਆਂ ਨੇ ਇਹਦੇ ਵਿੱਚ ਚਾਰ ਹਜ਼ਾਰ ਬੰਦਿਆਂ ਨੇ ਟੋਟਲ ਇਹਦੇ ਵਿੱਚ ਪਾਰਟੀਸਪੇਟ ਕੀਤਾ ਬੜੇ ਮਾਸ ਲੈਵਲ ਦੇ ਉੱਤੇ। ਸਕਿੱਲ ਡਿਵੈਲਪਮੈਂਟ ਦੇ ਪ੍ਰੋਗਰਾਮ ਹੋ ਰਹੇ ਨੇ, ਕਿਉਂਕਿ ਜਿਹੜੇ ਬੱਚੇ ਨੇ ਜਿਹੜੇ ਬੱਚੇ ਨਸ਼ਾ ਛੱਡਣਗੇ, ਮੁੱਖ ਧਾਰਾ 'ਚ ਆਉਣਗੇ, ਉਹਨਾਂ ਬੱਚਿਆਂ ਨੂੰ ਲਿਆ ਕੇ ਫਿਰ ਕਿਤੇ ਨਾ ਕਿਤੇ ਤਾਂ ਸੈੱਟ ਕਰਨਾ ਹੈ। ਸੋ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾ ਕੇ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਕੋਰਸਿਸ ਕਰਵਾ ਕੇ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਜੌਬ ਦਿਵਾਉਣੀ, ਇੰਡਸਟਰੀ ਦੇ ਵਿੱਚ ਉਹਨਾਂ ਨੂੰ ਸੈਟਅਪ ਕਰਨਾ, ਉਹਨਾਂ ਨੂੰ ਨੌਕਰੀ ਤੇ ਲਵਾਉਣਾ, ਇਹਦੇ ਲਈ ਵੀ ਸਾਡਾ ਪ੍ਰੋਪਰ ਪ੍ਰੋਗਰਾਮ ਚੱਲ ਰਿਹਾ।
ਇਹ ਤੋਂ ਇਲਾਵਾ ਮੈਡੀਟੇਸ਼ਨ ਦੇ ਕੈਂਪ ਲਗਾਏ ਜਾ ਰਹੇ ਨੇ। ਜੇਲ੍ਹਾਂ ਦੇ ਵਿੱਚ, ਡਿਸਟ੍ਰਿਕਟ ਜੇਲ੍ਹ ਦੇ ਵਿੱਚ ਯੋਗਾ ਕਲਾਸਿਸ ਡੇਲੀ ਲਗਵਾਈਆਂ ਜਾ ਰਹੀਆਂ, ਤਾਂ ਜੋ ਜਿਹੜੇ ਜੇਲ੍ਹਾਂ 'ਚ ਵੀ ਬੈਠੇ ਕਿਸੇ ਕਾਰਨਵਸ਼ ਉਹ ਇਸ ਉਹਦੇ ਵਿੱਚ ਅੱਗ ਦੇ ਵਿੱਚ ਝੁਲਸੇ ਗਏ, ਉਹ ਮੁੱਖ ਧਾਰਾ 'ਚ ਆ ਸਕਣ, ਉਹ ਵੀ ਕਦੇ ਜ਼ਿੰਦਗੀ ਦੇ ਵਿੱਚ ਆਪਣੀ ਆਮ ਜ਼ਿੰਦਗੀ ਜੀ ਸਕਣ। ਤੇ ਇਸ ਤੋਂ ਇਲਾਵਾ ਤਕਰੀਬਨ ਤਕਰੀਬਨ ਪਚਵੰਜਾ ਹਜ਼ਾਰ ਬੱਚਿਆਂ ਦੇ ਨਾਲ ਸਕੂਲਾਂ ਦੇ ਵਿੱਚ ਅਵੇਅਰਨੈਸ ਕੈਂਪ ਲਵਾ ਕੇ, ਸਕੂਲਾਂ ਤੇ ਕਾਲਜਾਂ 'ਚ ਅਵੇਅਰਨੈਸ ਕੈਂਪ ਲਵਾ ਕੇ ਪਚਵੰਜਾ ਹਜ਼ਾਰ ਬੱਚਿਆਂ ਨੂੰ ਅਸੀਂ ਹੁਣ ਤੱਕ ਇਹ ਨਸ਼ੇ ਦੇ ਵਿਰੁੱਧ ਵੀ ਨਸ਼ਾ ਕਿੰਨਾ ਖਤਰਨਾਕ ਹੈ, ਇਹਦੇ ਤੇ ਅਸੀਂ ਹੁਣ ਤੱਕ ਜਾਗਰੂਕ ਕਰ ਚੁੱਕੇ ਹਾਂ। ਤੇ ਲਾਸਟ ਦੇ ਵਿੱਚ ਅਸੀਂ ਡੇਲੀ ਬੇਸਿਸ ਦੇ ਉੱਤੇ, ਮੰਥਲੀ ਬੇਸਿਸ ਦੇ ਉੱਤੇ, ਵੀਕਲੀ ਬੇਸਿਸ ਦੇ ਉੱਤੇ ਅਸੀਂ ਸਪੋਰਟਸ ਡਿਪਾਰਟਮੈਂਟ ਦੇ ਵੱਲੋਂ ਸਪੋਰਟਸ ਦੇ ਟੂਰਨਾਮੈਂਟ ਕਰਾ ਰਹੇ ਹਾਂ, ਕਿਉਂਕਿ ਬਦਲਦਾ ਪੰਜਾਬ, ਖੇਡਦਾ ਪੰਜਾਬ ਬਣਾਉਣਾ ਹੈ। ਅਸੀਂ ਇਹ ਇਹ ਜਿਹੜਾ ਪੰਜਾਬ ਹੈ, ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸ਼ਾਮ ਨੂੰ ਇਹ ਖੇਡਾਂ ਦੇ ਮੈਦਾਨ ਦੇ ਵਿੱਚ ਪੰਜਾਬ ਆ ਕੇ ਖੇਡੇ, ਕਿਤੇ ਫੁੱਟਬਾਲ ਖੇਲੇ, ਕਿਤੇ ਕਬੱਡੀ ਖੇਲੇ, ਕਿਤੇ ਵਾਲੀਬਾਲ ਖੇਲੇ, ਕਿਤੇ ਕ੍ਰਿਕਟ ਖੇਲੇ। ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਪੰਜਾਬ ਦਾ ਯੂਥ ਹੈ, ਜਿਹੜਾ ਸਾਡੇ ਪੰਜਾਬ ਦਾ ਯੁਵਾ ਵਰਗ ਹੈ, ਅਸੀਂ ਦਿਲੋਂ ਚਾਹੁੰਦੇ ਹਾਂ ਕਿ ਉਹ ਸਾਰੇ ਦੇ ਸਣੇ ਸਾਰੇ ਜਣੇ ਜਦੋਂ ਆਪਣੇ ਕੰਮਾਂ ਕਾਰਾਂ ਤੋਂ ਸ਼ਾਮ ਨੂੰ ਘਰੇ ਆਉਣ ਤਾਂ ਆ ਕੇ ਉਹ ਕਿਸੇ ਹੋਰ ਐਕਟੀਵਿਟੀ ਸ਼ਾਮਲ ਹੋਣ ਦੀ ਬਜਾਏ ਉਹ ਆ ਕੇ ਆਪਣੇ ਪਿੰਡਾਂ ਦੇ ਜਿਹੜੇ ਪਲੇਗਰਾਊਂਡ ਆ ਉਹਨਾਂ 'ਚ ਖੇਲਣ। ਤਾਂ ਉਹਨਾਂ ਲਈ ਅਸੀਂ ਇੰਸ਼ੋਰ ਕਰ ਰਹੇ ਹਾਂ ਕਿ ਸਾਰੇ ਕਿਤੇ ਅਸੀਂ ਜਿਹੜੇ ਪਲੇਗਰਾਊਂਡ ਹੈ ਉਹ ਵੀ ਅਸੀਂ ਬੰਦੋਬਸਤ ਕਰਕੇ ਉਹਨਾਂ ਨੂੰ ਦਰੁਸਤ ਕਰ ਰਹੇ ਹਾਂ। ਧੰਨਵਾਦ।